ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਹ ਜਨਵਰੀ ਤੱਕ ਯਾਨੀ ਕਿ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਤਿੰਨ ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਕੀ ਬਦਲਾਅ ਮੌਸਮ ਦੇ ਵਿੱਚ ਵੇਖੇ ਜਾਣਗੇ, ਸਾਰੀ ਜਾਣਕਾਰੀਆਂ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਜੇਕਰ ਹੁਣ ਦੀਆਂ ਸੈਟਲਾਈਟ ਤਸਵੀਰਾਂ ਦੇਖੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਮੌਸਮ ਪੰਜਾਬ ਦਾ ਫਿਲਹਾਲ ਠੀਕ ਠਾਕ ਬਣਿਆ ਹੋਇਆ, ਬੱਦਲਵਾਈ ਵਾਲਾ ਕੋਈ ਮਾਹੌਲ ਨਹੀਂ ਹੈ। ਹਾਲਾਂਕਿ ਟੁੱਟਵੀਂ ਬੱਦਲਵਾਈ ਕੁਝ ਕਿਤੇ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਖਾਸ ਕਰ ਆਪਣੇ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਹਰਿਆਣਾ ਦੇ ਪੱਛਮੀ ਖੇਤਰਾਂ ਦੇ ਵਿੱਚ ਔਰ ਪੰਜਾਬ ਦੇ ਕੁਝ ਮਾਝੇ ਦੇ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਬਣੀ ਹੋਈ ਹੈ, ਜਿਹਦਾ ਕੋਈ ਖਾਸਾ ਅਸਰ ਹੈ ਜਿਹੜਾ ਮੌਸਮ ਦੇ ਉੱਤੇ ਵੇਖਣ ਨੂੰ ਨਹੀਂ ਮਿਲੂਗਾ ਜੀ। ਦੂਜੇ ਪਾਸੇ ਤੁਸੀਂ ਦੂਜੀਆਂ ਸੈਟਲਾਈਟ ਤਸਵੀਰਾਂ 'ਚ ਦੇਖੋ ਕਿ ਜਿਹੜੀ ਧੁੰਦ ਹੈ, ਹਾਲਾਂਕਿ ਧੁੰਦ ਦਾ ਅੱਜ ਰੈੱਡ ਅਲਰਟ ਜਾਰੀ ਕੀਤਾ ਗਿਆ ਸੀਗਾ, ਜ਼ਮੀਨੀ ਪੱਧਰ 'ਤੇ ਧੁੰਦ ਜਿਹੜੀ ਆ ਛਾਈ ਹੋਈ ਆ ਜੀ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ, ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਜਿਹੜੇ ਆਪਣੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਤੋਂ ਅੱਜ ਰਾਹਤ ਹੈ, ਜਿਨ੍ਹਾਂ 'ਚੋਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ ਔਰ ਨਾਲ ਲੱਗਦੇ ਕੁਝ ਖੇਤਰ ਹੈ ਜਿਹੜੇ, ਅਤੇ ਇਹਨਾਂ ਖੇਤਰਾਂ ਦੇ ਵਿੱਚ ਧੁੰਦ ਫਿਲਹਾਲ ਅੱਜ ਨਾ ਮਾਤਰ ਹੀ ਹੈ ਜੀ। ਬਾਕੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਛਾਈ ਹੋਈ ਹੈ। ਹਾਲਾਂਕਿ ਧੁੰਦ ਦੀ ਜਿਹੜੀ ਵਿਜ਼ੀਬਿਲਟੀ ਹੈ ਜਾਂ ਫਿਰ ਧੁੰਦ ਦਾ ਜਿਹੜਾ ਮੋਇਸਚਰ ਹੈ ਉਹ ਅੱਜ ਘੱਟ ਹੈ ਅਤੇ ਆਉਣ ਵਾਲੇ ਜਿਹੜੇ ਤਿੰਨ ਚਾਰ ਘੰਟੇ ਹੋਣਗੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੱਪ ਚੜ੍ਹ ਸਕਦੀ ਹੈ ਅੱਜ, ਜਿਵੇਂ ਕਿ ਕੱਲ੍ਹ ਵੇਖਣ ਨੂੰ ਮਿਲਿਆ ਸੀ। ਅਤੇ ਅੱਜ ਜਿਹੜੀ ਆ ਧੁੰਦ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਨਜ਼ਰ ਆਏਗੀ। ਹਰਿਆਣਾ ਦੇ ਵਿੱਚ ਵੀ ਅੱਜ ਧੁੱਪ ਚੜ੍ਹਨ ਦੇ ਆਸਾਰ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਕੀ ਕਹਿੰਦੇ ਨੇ, ਸਕਰੀਨ 'ਤੇ ਦੇਖ ਸਕਦੇ ਹੋ ਕਿ ਜੇਕਰ ਗੱਲ ਕਰੀਏ ਆਉਣ ਵਾਲੇ ਤਿੰਨ ਚਾਰ ਦਿਨਾਂ ਦੀ, ਤੇ ਮੌਸਮ ਫਿਲਹਾਲ ਸਾਫ਼ ਰਹੂਗਾ, ਕੋਈ ਤਬਦੀਲੀ ਮੌਸਮ ਦੇ ਵਿੱਚ ਨਜ਼ਰ ਨਹੀਂ ਆਊਗੀ ਅਤੇ ਲਗਭਗ ਡਰਾਈ ਰਹੂਗਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਰੈੱਡ ਅਲਰਟ ਜਾਰੀ ਰਹਿਣਗੇ ਜੀ ਸੰਘਣੀ ਧੁੰਦ ਨੂੰ ਲੈ ਕੇ ਅਤੇ ਠੰਡੇ ਦਿਨ ਦਰਜ ਹੁੰਦੇ ਰਹਿਣਗੇ, ਸੀਤ ਲਹਿਰ ਚੱਲਦੀ ਰਹੇਗੀ। ਅਤੇ ਆਉਣ ਵਾਲੇ ਜਿਹੜੇ ਤਿੰਨ ਦਿਨ ਹੋਣਗੇ, ਯਾਨੀ ਕਿ ਵੀਹ ਤਰੀਕ ਤੱਕ ਧੁੰਦ ਤੋਂ ਫਿਲਹਾਲ ਜਿਹੜੀ ਆ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਅਤੇ ਜਿਵੇਂ ਕਿ ਅੱਜ ਰੈੱਡ ਅਲਰਟ ਜਾਰੀ ਕੀਤੇ ਗਏ ਸੀਗੇ ਧੁੰਦ ਨੂੰ ਲੈ ਕੇ, ਅਤੇ ਆਉਣ ਵਾਲੇ ਜਿਹੜੇ ਤਿੰਨ ਦਿਨ ਹੋਣਗੇ ਸੰਘਣੀ ਧੁੰਦ ਨੂੰ ਲੈ ਕੇ ਰੈੱਡ ਅਲਰਟ ਜਿਹੜੇ ਆ ਫਿਰ ਤੋਂ ਜਾਰੀ ਹੋ ਸਕਦੇ ਨੇ। ਹਾਲਾਂਕਿ ਔਰੇਂਜ ਅਲਰਟ ਕੱਲ੍ਹ ਜਾਰੀ ਹੋਣਗੇ ਜੀ ਅਤੇ ਉਸ ਤੋਂ ਬਾਅਦ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ, ਪਰ ਇਹ ਤਬਦੀਲ ਹੋ ਸਕਦੇ ਨੇ ਰੈੱਡ ਅਲਰਟ ਦੇ ਵਿੱਚ। ਇਸ ਲਈ ਸੰਘਣੀ ਧੁੰਦ ਤੋਂ ਰਾਹਤ ਮਿਲਦੀ ਫਿਲਹਾਲ ਨਜ਼ਰ ਨਹੀਂ ਆ ਰਹੀ, ਸੀਤ ਲਹਿਰ ਤੋਂ ਵੀ ਕੋਈ ਰਾਹਤ ਨਹੀਂ ਹੈ ਅਤੇ ਠੰਡ ਦਾ ਦੌਰ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ ਅਤੇ ਮੌਸਮ ਫਿਲਹਾਲ ਜਿਹੜਾ ਆ ਉਹ ਸਾਫ਼ ਰਹੇਗਾ। ਸੋ ਜੇਕਰ ਹੋਰ ਤਾਜ਼ਾ ਅਪਡੇਟਸ ਆਉਂਦੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਸ ਲਈ ਧੁੰਦ ਤੋਂ ਆਪਣਾ ਬਚਾਅ ਰੱਖੋ ਜੀ। ਅਤੇ ਜੇਕਰ ਤੁਸੀਂ ਬਾਹਰ ਸਫ਼ਰ ਕਰ ਰਹੇ ਹੋ ਤਾਂ ਆਪਣਾ ਬਹੁਤ ਹੌਲੀ ਰਫ਼ਤਾਰ 'ਤੇ ਵਾਹਨ ਚਲਾਓ, ਅਤੇ ਇਹ ਸਾਡੀ ਜਿਹੜੀ ਆ ਬੇਨਤੀ ਹੈ। ਅਤੇ ਆਪਣਾ ਧਿਆਨ ਰੱਖੋ ਜੀ, ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।